ਹਾਂ ਵੀ ਮਿੱਤਰੋ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਦੀ ਵੀਡੀਓ ਦੇ ਵਿੱਚ ਬਈ ਗੱਲ ਕਰਾਂਗੇ ਜਿਹੜਾ ਮੇਨ ਮੁੱਦਾ ਪਨੀਰੀ ਦੀਆਂ ਸਪਰੇਹਾਂ, ਠੀਕ ਹੈ। ਇੱਥੇ ਸਭ ਤੋਂ ਪਹਿਲਾਂ ਜੇ ਮੈਂ ਧਿਆਨ ਦੇ ਦਾਂ ਤੁਹਾਡੇ ਲਈ ਇੰਪੋਰਟੈਂਟ ਗੱਲ, ਲਗਭਗ 70% ਰਕਬੇ ਦੇ ਵਿੱਚ ਜਿਹੜੀ ਉਹ ਪਨੀਰੀ ਬੀਜੀ ਜਾ ਚੁੱਕੀ ਹੈ, ਠੀਕ ਹੈ। ਅੱਜ ਤਰੀਕ ਦੀ ਗੱਲ ਕਰੀਏ 26 May 2025 ਬਈ ਤਰੀਕ ਆ, ਠੀਕ ਹੈ। ਇਹਦੀ ਜੇ ਗੱਲ ਕਰਾਂ ਮੈਂ 70% ਰਕਬੇ ਦੇ ਵਿੱਚ ਉਹ ਰਕਬਾ ਆ ਗਿਆ ਜਿਨ੍ਹਾਂ ਨੇ ਪਨੀਰੀ ਹੈ ਜਿਹੜੀ ਉਹ 5 ਤਰੀਕ ਤੋਂ ਲੱਗੇ ਸੀ ਬੀਜਣ, ਠੀਕ ਹੈ। 5 ਵਾਲੀ ਬੀਜੀ ਹੋਈ ਅੱਜ ਸਪਰੇਹਾਂ ਦੇ ਲਾਇਕ ਹੋ ਰਹੀ ਆ। ਸਭ ਤੋਂ ਪਹਿਲਾਂ ਜਿੱਥੇ ਗੱਲ ਕਰੀਏ ਸਪਰੇਅ, ਪਹਿਲੀ ਸਪਰੇਅ ਕਦੋਂ ਹੋਣੀ ਚਾਹੀਦੀ ਆ, ਤਾਂ ਪਹਿਲੀ ਸਪਰੇਅ ਵੀਰੇ ਜੇ ਤੁਹਾਡੀ ਪਨੀਰੀ ਵਧੀਆ ਤੇ ਸਪਰੇਅ ਆਪਾਂ ਕਰਨੀ ਆ ਤਾਂ 10 ਦਿਨਾਂ ਤੋਂ ਬਾਅਦ ਬਾਅਦ ਸਪਰੇਅ ਕਰੋ, ਜਦੋਂ ਤੁਹਾਡੀ ਪਨੀਰੀ 10 ਦਿਨਾਂ ਦੀ ਹੋ ਗਈ। ਪਹਿਲੀ ਸਪਰੇਅ ਜਿਹੜੀ ਕਰਨੀ ਆ ਉਹ ਕਰਨੀ ਆ ਵੀਰੇ NPK, ਠੀਕ ਹੈ। NPK ਤੁਸੀਂ 19 19 19 ਦੀ, ਠੀਕ ਹੈ, 100 ਗ੍ਰਾਮ ਇਹਦੀ ਡੋਜ਼ ਰੱਖਣੀ ਹੈ। ਕਨਾਲ ਦੇ ਹਿਸਾਬ ਨਾਲ ਬਾਈ ਦੱਸਦਾ ਇਹ 15 ਲੀਟਰ ਪਾਣੀ ਦੇ ਵਿੱਚ। ਇਹ NPK ਹੁਣ ਤੁਸੀਂ ਕਿਸੇ ਵੀ ਵਧੀਆ ਕੰਪਨੀ ਦਾ ਲੈਣਾ, ਕੋਈ ਲੋਕਲ ਪਿੱਛੇ ਨਾ ਜਦੋਂ ਪੈਕਟ ਆਉਂਦਾ ਉਹਦੇ ਪਿੱਛੇ ਲਿਖਿਆ ਹੁੰਦਾ ਵੀ ਪ੍ਰੋਡਿਊਸਡ ਬਾਏ ਜਾਂ ਮੈਨੂਫੈਕਚਰਿੰਗ ਬਾਏ ਵਧੀਆ ਕੰਪਨੀ ਤੋਂ, ਭਾਵ ਸ਼੍ਰੀ ਰਾਮ ਦਾ ਲੈ ਲਓ, ਉੱਤਮ ਦਾ ਲੈ ਲਓ, ਹਨਾ, ICL ਦਾ ਲੈ ਲਓ, IPL ਦਾ ਲੈ ਲਓ, ਕੋਈ ਵੀ ਵਧੀਆ ਕੰਪਨੀ ਦਾ ਲੈ ਲਿਓ ਬਾਈ 19 19 19। ਜਾਂ ਇੱਕ ਜਿਹੜਾ ਮੈਂ ਕੀਤਾ ਉਹ ਵੀ ਹੈ NPK ਹੀ ਹੈ, ਉਹ ICL company ਦਾ ਵੀਰੇ, ਠੀਕ ਹੈ। ਉਹਦੇ 'ਚ ਹੈਗਾ ਟੈਕਨੀਕਲ ਨਾਈਟ੍ਰੋਜਨ, N ਦਾ ਮਤਲਬ ਹੁੰਦਾ ਨਾਈਟ੍ਰੋਜਨ, ਆਹ ਹੈਗਾ ਫਾਸਫੋਰਸ, ਆਹ ਹੈਗਾ ਪੋਟਾਸ਼, ਠੀਕ ਹੈ, ਮੇਨ ਪਤਾ ਹੀ ਹੋਣਾ। ਮੈਂ ਜਿਹੜਾ ਕੀਤਾ ਉਹ 36 24 ਕੀਤਾ ਬਾਈ, ਠੀਕ ਹੈ। ਆਹ ਜ਼ਿਆਦੀ ਮਾਤਰਾ 'ਚ ਮੈਂ ਤਾਂ ਪਾਈ ਹੈ ਕਿਉਂਕਿ ਇਹਦਾ ਜਿਹੜਾ ਮੇਨ ਰੋਲ ਹੈਗਾ ਉਹ ਜੜ੍ਹਾਂ ਨੂੰ ਲੈ ਕੇ ਆ। 212 ਦੀ ਪਨੀਰੀ ਸੀ ਬਾਈ, ਸੁਪਰ 212 ਦੀ, ਤੇ ਮੈਂ ਕੱਲ ਸਪਰੇਅ ਕੀਤੀ ਸੀ ਇਹਦੇ ਤੇ, ਪਰਸੋਂ ਸਪਰੇਅ ਕਰੀ ਸੀ ਪਨੀਰੀ ਦੇ ਉੱਤੇ ਪਹਿਲੀ ਸਪਰੇਅ। ਆਹ ਤੁਸੀਂ ਕਰ ਸਕਦੇ ਹੋ 10ਵੇਂ ਦਿਨ ਤੋਂ ਬਾਅਦ। ਦੂਜੀ ਜਿਹੜੀ ਸਪਰੇਅ ਕਰਨੀ ਆ ਬਾਈ ਉਹ ਕਰਨੀ ਆ ਚਾਹੇ ਤੁਸੀਂ ਥੱਲੇ ਪਾਈ ਆ ਜਿੰਕ, ਚਾਹੇ ਤੁਸੀਂ ਲੋਹਾ ਪਾਇਆ, ਹਨਾ। ਦੂਜੀ ਸਪਰੇਅ ਜਿਹੜੀ ਕਰਨੀ ਆ ਜਿੰਕ ਤੇ ਲੋਹੇ ਦੀ, ਜਿੰਕ ਪਲੱਸ ਲੋਹਾ, ਠੀਕ ਹੈ। ਨਾਲ ਉਹਦੇ ਯੂਰੀਆ ਵੀ ਪਾ ਲਿਓ ਇੱਕ ਮੁੱਠੀ, ਸਭ ਤੋਂ ਬੈਸਟ, ਠੀਕ ਹੈ ਜੀ। ਇਹ ਵੀ ਸਾਰੀ ਦਵਾਈ ਕਰਨੀ ਆ 15 ਲੀਟਰ ਪਾਣੀ ਦੇ ਹਿਸਾਬ ਦੇ ਨਾਲ। ਹੁਣ ਡੋਜ਼ ਕਿੰਨੀ ਲੈਣੀ ਆ? ਲੋਹੇ ਦੀ ਲੈਣੀ ਆ, ਫੈਰਸ ਸਲਫੇਟ 19% ਵਾਲੇ ਦੀ ਡੋਜ਼ ਲੈਣੀ ਆ ਤੁਸੀਂ 100 ਗ੍ਰਾਮ, ਸਿੱਧੀ ਜੀ ਗੱਲ ਆ, 15 ਲੀਟਰ ਵਾਲੀ ਢੋਲੀ ਦੇ ਹਿਸਾਬ ਨਾਲ। ਜਿੰਕ ਸਲਫੇਟ ਵੀ ਕਿੰਨੀ ਲੈਣੀ ਆ ਜੀ? 100 ਗ੍ਰਾਮ, 15 ਲੀਟਰ ਪਾਣੀ ਢੋਲੀ ਦੇ ਹਿਸਾਬ ਦੇ ਨਾਲ। ਯੂਰੀਆ ਵੀ ਕਿੰਨੀ ਲੈਣੀ ਆ ਬਾਈ? 150 ਗ੍ਰਾਮ। ਜਾਂ ਸਿੱਧੀ ਜੀ ਗੱਲ ਆ, ਯੂਰੀਆ ਦੇ ਮੁੱਠੀ 'ਚ ਭਰ ਕੇ ਬਸ ਢੋਲੀ 'ਚ ਮਾਰਿਓ, ਨਾਰਮਲ ਜੀ ਮੁੱਠੀ, ਐ ਨਹੀਂ ਵੀ ਐਡਾ ਵੱਡਾ ਮੁੱਠ, ਜਿੰਨੀ ਕੁ ਤੁਹਾਡੀ ਨਾਰਮਲ ਮੁੱਠੀ ਦੇ ਵਿੱਚ ਆਉਂਦੀ ਆ, ਗੱਟੇ 'ਚ ਮੁੱਠੀ ਕੱਢੀ ਉਹ ਬਸ ਉਹਦੇ ਵਿੱਚ ਮਾਰਿਓ। ਓਨਾ ਕੁ ਹੋਊਗਾ 100 150 ਗ੍ਰਾਮ, ਹੱਦ 200, 200 ਤੋਂ ਵੱਧ ਨਹੀਂ ਪਾਉਣੀ ਇੱਕ ਢੋਲੀ ਦੇ ਵਿੱਚ ਯੂਰੀਆ, ਠੀਕ ਹੈ। ਇਹਦੇ ਵਿੱਚ ਜੇ ਤੁਸੀਂ ਆਹ ਆਪਸ਼ਨ ਦੇ ਵਿੱਚ ਨਹੀਂ ਜਾਣਾ 33% ਜਾਂ 19% ਦੇ ਵਿੱਚ, ਤਾਂ ਤੁਸੀਂ ਚਲੇਟਡ ਜਿੰਕ ਵੀ ਵਰਤ ਸਕਦੇ ਹੋ। ਚਲੇਟਡ ਜਿੰਕ, ਇਹਨਾਂ ਦੋਨਾਂ ਦੇ ਵਿੱਚ ਔਰ ਹੈ, ਠੀਕ ਹੈ, plus chelated ferrous plus urea ਇੱਕ ਮੁੱਠੀ, ਠੀਕ ਹੈ। ਇਹਦੀ ਸਪਰੇਅ ਕਰ ਸਕਦੇ ਹੋ ਤੁਸੀਂ 14ਵੇਂ 15ਵੇਂ ਦਿਨ ਇੱਕ ਸਪਰੇਅ, ਠੀਕ ਹੈ। ਪੀਲੀ ਹੋਵੇ ਚਾਹੇ ਨਾ ਹੋਵੇ, ਇੱਕ ਸਪਰੇਅ ਕਰ ਦਿਓ। ਬਹੁਤ ਸਸਤੀ ਜੀ ਸਪਰੇਅ ਹੈ, ਕੋਈ ਬਾਹਲੀ ਮਹਿੰਗੀ ਨਹੀਂ ਹੈਗੀ। ਜਿਨ੍ਹਾਂ ਨੇ ਰੂੜੀ ਪਾਈ ਹੈ ਉੱਤੇ, ਉਹਨਾਂ ਲਈ ਬਹੁਤ ਜ਼ਰੂਰੀ ਹੈ ਇਹ ਕਰਨੀ, ਕਿਉਂਕਿ ਰੂੜੀ ਜਿੱਥੇ ਪੈਂਦੀ ਆ ਉੱਥੇ ਨਾਈਟ੍ਰੋਜਨ ਦੀ ਡੈਫੀਸ਼ੀਐਂਸੀ ਆਉਂਦੀ ਆਉਂਦੀ ਆ, ਤਾਂ ਉੱਥੇ ਜ਼ਰੂਰ ਕਰ ਲਿਓ। ਇਹਦੀ ਡੋਜ਼ ਹੈਗੀ ਆ 2 ਗ੍ਰਾਮ ਪ੍ਰਤੀ ਲੀਟਰ ਦੇ ਹਿਸਾਬ ਦੇ ਨਾਲ, ਠੀਕ ਹੈ, ਯਾਨੀ 30 ਗ੍ਰਾਮ ਪੈਗੀ ਢੋਲੀ ਦੇ ਵਿੱਚ, ਠੀਕ ਹੈ। 25 ਤੋਂ 30 ਗ੍ਰਾਮ ਇਹਦੀ ਡੋਜ਼ ਆ। ਫੈਰਸ ਦੀ ਵੀ 25 ਤੋਂ 30 ਗ੍ਰਾਮ, ਠੀਕ ਹੈ। ਆ ਯੂਰੀਆ ਦੀ ਤੁਹਾਨੂੰ ਦੱਸ ਹੀ ਦਿੱਤੀ, ਇਹਦੀ ਦੂਜੀ ਸਪਰੇਅ ਕਰਨੀ ਹੈ। ਤੀਜੀ, ਜੇ ਤੁਹਾਡੇ ਕੋਲੇ ਕੋਈ ਬਾਸਮਤੀ ਵੈਰਾਈਟੀ ਹੈ, ਬਾਸਮਤੀ ਕਿਸਮ, ਤਾਂ ਉਹਦੇ ਵਿੱਚ ਇੱਕ ਸਪਰੇਅ ਫੰਗੀਸਾਈਡ ਦੀ ਜ਼ਰੂਰ ਕਰ ਦਿਓ ਬਾਈ। ਉਹਦੇ ਲਈ ਮੈਂ ਸਪੈਸ਼ਲ ਵੀਡੀਓ ਵੀ ਬਣਾ ਦੂੰਗਾ। ਉਹ ਫੰਗੀਸਾਈਡ ਕੋਈ ਮਰਜ਼ੀ ਕਰ ਦਿਓ, ਚਾਹੇ 12 63 ਕਰ ਦਿਓ, ਠੀਕ ਹੈ, ਚਾਹੇ 70% ਵਾਲੀ ਆਉਂਦੀ ਹੈ ਜਿਹੜੀ ਉਹ ਕਰ ਦਿਓ, ਥਾਇਓਫੇਨੇਟ ਮਿਥਾਈਲ ਵਾਲੀ, ਠੀਕ ਹੈ, ਚਾਹੇ ਕਸਟੋਡੀਆ ਕਰ ਦਿਓ, ਠੀਕ ਹੈ, ਜਿਹੜੀ ਮਰਜ਼ੀ ਦਵਾਈ ਕਰ ਦਿਓ, ਉਹਦੇ ਤੇ ਆਪਾਂ ਪੂਰੀ ਪ੍ਰੋਪਰ ਵੀਡੀਓ ਬਣਾ ਦਾਂਗੇ। ਇਹ ਮੇਨ ਝੋਨੇ ਲਈ ਹੈ, ਤੱਤਾਂ ਵਾਲੀਆਂ ਦਵਾਈਆਂ ਨੇ, ਇਹ ਜ਼ਰੂਰੀ ਹੈ ਕਰਨੀ, ਠੀਕ ਹੈ। ਇੱਕ ਜਦੋਂ ਪਨੀਰੀ ਤੁਹਾਡੀ 25 ਦਿਨਾਂ ਦੀ ਹੋ ਗਈ, ਉਹਦੇ ਉੱਤੇ ਇੱਕ ਸਪਰੇਅ ਮੋਨੋ ਦੀ ਜ਼ਰੂਰ ਕਰ ਦਿਓ ਯਾਰ। ਮੋਨੋ ਦੇ ਵਿੱਚ ਕੀ ਹੁੰਦਾ, ਰਸ ਚੂਸਕ ਜਿਹੜੇ ਕੀੜੇ ਨੇ, ਇੱਕ ਤਾਂ ਉਹਦਾ ਰੰਗ ਬਣਾ ਦੂਗਾ, ਠੀਕ ਹੈ। ਮੋਨੋ ਦੀ ਜਾਂ ਕੋਈ ਵੀ ਸੁੰਡੀ ਵਾਲੀ ਪੱਟਣ ਤੋਂ 5 ਦਿਨ ਪਹਿਲਾਂ ਇੱਕ ਵਾਰੀ ਸਪਰੇਅ ਜ਼ਰੂਰ ਕਰ ਦਿਓ, ਇਨਸੈਕਟੀਸਾਈਡ, ਠੀਕ ਹੈ, ਉਹ ਜ਼ਰੂਰੀ ਹੈ। ਇਹ ਆਪਸ਼ਨ ਦੇ ਵਿੱਚ ਹੈ, ਜੇ ਨਾ ਕਰੋਗੇ ਤਾਂ ਵੀ ਚੱਲ ਜੂਗਾ, ਠੀਕ ਹੈ, ਜੇ ਕਰ ਦੋਗੇ ਤਾਂ ਵੀ ਬੈਸਟ ਆ। ਐਤਕੀ ਪਨੀਰੀ ਵੈਸੇ ਹੀ ਜ਼ਬਰਦਸਤ ਹੋ ਰਹੀ ਆ। ਇਹ ਸਾਰਾ ਵੀਰੇ ਮੌਸਮ ਦੇ ਹੱਥ ਵੱਸ ਹੁੰਦਾ। ਐਤਕੀ ਮੀਂਹ ਮੂੰਹ ਵਧੀਆ ਪਈ ਜਾਂਦੇ ਆ ਤੇ ਮੌਸਮ ਠੰਡਾ, ਮੱਚ ਨਹੀਂ ਰਹੀ। ਹੀਟ ਵੇਵ ਪਿੱਛੇ ਜੇ ਆਈ ਸੀ, ਉਹਨੇ ਇੱਕ ਵਾਰੀ ਉੱਤੋਂ ਜੇ ਝੁਲਸ ਜੇ ਦਿੱਤੀਆਂ ਸੀ, ਪਰ ਹੁਣ ਠੰਡਾ ਸਿਸਟਮ। ਬਾਕੀ ਜੇ ਤੁਹਾਨੂੰ ਲੱਗਦਾ ਵੀ ਮਾੜੀ ਜਿਹੀ ਪੀਲੀ ਆ, ਤਾਂ ਇੱਕ ਫਾਰਮੂਲਾ ਜਿਹੜਾ ਦੇਸੀ ਜਟਕੂ ਫਾਰਮੂਲਾ ਹੈਗਾ ਆ, ਜਿਵੇਂ ਤੁਹਾਡੇ ਕੋਲੇ ਕਿਆਰੀ ਹੈ, ਕਿਆਰੀ ਨੂੰ ਪਾਣੀ ਨਾਲ ਫੁੱਲ ਡੱਕ ਦਿਓ, ਫੁੱਲ ਪਾਣੀ ਨਾਲ ਰਾਤ ਨੂੰ ਭਰ ਦਿਓ, ਡੋਬ ਦਿਓ ਇੱਕ ਵਾਰੀ, ਤੇ ਤੜਕੇ ਪਾਣੀ ਬਾਹਰ ਕੱਢ ਦਿਓ। ਉਹਦੇ ਨਾਲ ਤੁਹਾਡੀ ਲੋਹੇ ਲੂਹੇ ਦੀ ਘਾਟ ਉਹੀ ਪੂਰੀ ਹੋ ਜੂਗੀ। ਯੂਰੀਆ ਜਿਹੜੀ ਉਹ 1.5-2 ਕਿਲੋ ਕਨਾਲ ਦੇ ਹਿਸਾਬ ਦੇ ਨਾਲ ਚੌਥੇ ਕੁ ਦਿਨ, ਪੰਜਵੇਂ ਦਿਨ ਪਾਈ ਚੱਲੋ, ਤੁਹਾਡੀ ਹੁੰਦਾ ਹੀ ਨਹੀਂ ਕੁਛ। ਜੇ ਤੁਹਾਨੂੰ ਲੱਗਦਾ ਵੀ ਕੱਦ ਉਹਦਾ ਜ਼ਿਆਦਾ ਹੋ ਗਿਆ, ਫਿਰ ਮੁੱਠੀ ਘਟਾ ਦਿਓ, ਫਿਰ 1.25 ਕਿਲੋ ਕਰ ਦਿਓ ਕਨਾਲ ਦੇ ਹਿਸਾਬ ਦੇ ਨਾਲ, ਠੀਕ ਹੈ। ਅਦਰਵਾਈਜ਼ 2 ਕਿਲੋ ਪਾਈ ਚੱਲੋ ਜੇ ਤੁਹਾਡੇ ਕੋਲ PR ਝੋਨਾ ਜਾਂ CR ਝੋਨਾ, ਠੀਕ ਹੈ ਜੀ। ਇਹ ਮੈਨੇਜਮੈਂਟ ਆ ਮੇਨ ਜਿਹੜੇ ਤੁਸੀਂ ਧਿਆਨ 'ਚ ਰੱਖਣੀ ਆ। ਪਾਣੀ ਦੀ ਫੁੱਲ ਭਰ ਕੇ ਸ਼ਾਮ ਨੂੰ ਸਵੇਰੇ ਕੱਢ ਦਿਆ ਕਰੋ। ਸਵੇਰੇ ਜਿਹੜਾ ਪਾਣੀ ਲਾਉਣੇ ਆ ਉਹ ਦੁਪਹਿਰੇ ਗਰਮ ਹੋ ਜਾਂਦਾ, ਇਹ ਬਹੁਤ ਵਾਰੀ ਦੱਸ ਚੁੱਕੇ ਨੇ, ਸਾਰੇ ਰੌਲਾ ਪਾਈ ਜਾਂਦੇ ਨੇ, ਪਰ ਮੌਸਮ ਠੰਡਾ ਜਾਂ ਜਿਨ੍ਹਾਂ ਦੇ ਪਾਣੀ ਬਹੁਤ ਚੰਗੇ ਆ ਉਹ ਠੀਕ ਹੈ। ਮਾਝੇ ਦੁਆਬੇ ਵਾਲੇ ਤਾਂ ਕੁਛ ਮਰਜ਼ੀ ਕਰੀ ਜਾਣ, ਪਰ ਮਾਲਵੇ ਵਾਲੇ ਇਹ ਗੱਲ ਦਾ ਥੋੜ੍ਹਾ ਜਿਹਾ ਧਿਆਨ ਰੱਖਿਓ। ਬਾਕੀ ਆਪਦਾ ਰਜਾਏ ਕਮੈਂਟ ਦੇ ਵਿੱਚ ਸੁਝਾਅ ਜਿਹੜਾ ਜ਼ਰੂਰ ਦਿਓ, ਕਿਹੜੀ ਪਨੀਰੀ ਲਾਈ ਹੈ ਤੇ ਕਿੰਨੇ ਦਿਨਾਂ ਦੀ ਹੋ ਗਈ ਪਨੀਰੀ ਤੁਹਾਡੀ, ਠੀਕ ਹੈ। ਅਗਲੀ ਵੀਡੀਓ ਦੇ ਵਿੱਚ ਆਪਾਂ ਬਾਸਮਤੀ ਦੀਆਂ ਕਿਸਮਾਂ ਤੇ ਚਰਚਾ ਕਰਾਂਗੇ ਜਾਂ 26 ਤਰੀਕ ਤੋਂ ਬਾਅਦ ਬਾਅਦ ਲੱਗਣ ਵਾਲੀਆਂ ਕਿਹੜੀਆਂ ਪਨੀਰੀ ਦੀਆਂ ਕਿਸਮਾਂ ਨੇ, ਉਹਦੇ ਬਾਰੇ ਚਰਚਾ ਕਰਾਂਗੇ। ਜੇ ਕੋਈ ਹੋਰ ਸਵਾਲ ਜਵਾਬ ਹੈ, ਕੋਈ ਇਸ ਟੌਪਿਕ ਤੇ ਵੀਡੀਓ ਚਾਹੀਦੀ ਹੈ ਤਾਂ ਕਮੈਂਟ ਕਰ ਦਿਓ, ਆਪਾਂ ਵੀਡੀਓ ਪਾ ਦਾਂਗੇ। ਜੇ ਫੇਸਬੁੱਕ ਤੇ ਨਵੇਂ ਸੀ ਤਾਂ ਸਤਿ ਸ੍ਰੀ ਅਕਾਲ ਬਾਈ ਜੀ, ਜੇ YouTube ਤੇ ਤਾਂ ਵੀ ਸਤਿ ਸ੍ਰੀ ਅਕਾਲ, ਤੇ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ ਬਾਈ, ਤੁਹਾਡੇ ਕਰਕੇ ਹੀ ਵੀਡੀਓ ਬਣਾਉਣੇ ਆ। Thank you so much.